ਸੋਚੋ ਕਿ ਤੁਸੀਂ ਬਹੁਤ ਸਾਰੇ ਯਾਤਰੀਆਂ ਦੇ ਨਾਲ ਸਫ਼ਰ ਤੇ ਨਿਕਲੇ ਹੋਵੋ ਤੇ ਤੁਹਾਡੇ ਸਾਹਮਣੇ ਅਚਾਨਕ ਅਸ਼ਲੀਲ ਫਿਲਮ ਸ਼ੁਰੂ ਹੋ ਜਾਏ ਤੇ ਬੱਚੇ ਤੋਂ ਲੈ ਕੇ ਬਜ਼ੁਰਗ, ਮਹਿਲਾਵਾਂ, ਹਰ ਕੋਈ ਤੁਹਾਡੇ ਆਸ-ਪਾਸ ਬੈਠਾ ਹੋਵੇ ਤਾਂ ਤੁਹਾਡੀ ਕੀ ਪ੍ਰਤੀਕਿਰਿਆ ਹੋਵੇਗੀ? ਦਰਅਸਲ ਇਹ ਸੀਨ ਬਿਲਕੁਲ ਸੱਚ ਨਿਕਲਿਆ ਹੈ, ਜਿੱਥੇ ਇੱਕ ਫਲਾਈਟ ਦੇ ਵਿੱਚ ਅਚਾਨਕ ਸਕਰੀਨ ਤੇ ਅਸ਼ਲੀਲ ਫਿਲਮ ਚੱਲ ਪੈਂਦੀ ਹੈ ਤੇ ਯਾਤਰੀ ਸ਼ਰਮਿੰਦਾ ਹੋ ਜਾਂਦੇ ਨੇ। ਜੀ ਹਾਂ, ਯਾਤਰੀਆਂ ਦੇ ਕੋਲ ਕੋਈ ਵੀ ਆਪਸ਼ਨ ਨਹੀਂ ਹੁੰਦੀ ਕਿ ਉਹ ਕਿੰਜ ਇਸ ਫਿਲਮ ਨੂੰ ਬੰਦ ਕਰਨ। ਦਰਅਸਲ ਆਸਟ੍ਰੇਲੀਆ ਤੋਂ ਲੈ ਕੇ ਜਾਪਾਨ ਤੱਕ ਇੱਕ ਫਲਾਈਟ ਜਾ ਰਹੀ ਹੁੰਦੀ ਹੈ, ਜਿੱਥੋਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਬੰਦੇ ਨੇ, ਇੱਕ ਯਾਤਰੀ ਨੇ ਆਪਣਾ ਪੂਰਾ ਅਨੁਭਵ ਜੋ ਹੈ ਇੱਕ ਰੈਡਿਟ ਐਪ ਤੇ ਸ਼ੇਅਰ ਕੀਤਾ ਹੈ, ਲਿਖ ਕੇ ਪਾਇਆ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਫਿਲਮ ਬਦਲਣ ਦੇ ਵਿੱਚ ਵੀ ਕਰੀਬ ਇੱਕ ਘੰਟੇ ਦਾ ਸਮਾਂ ਲੱਗ ਗਿਆ। ਪੂਰੀ ਰਿਪੋਰਟ ਤੁਹਾਨੂੰ ਦੱਸ ਦਿੰਦੇ ਆ। ਤੇਤੀ ਹਜ਼ਾਰ ਫੁੱਟ ਉਚਾਈ ਤੇ ਪਲੇਨ ਦੇ ਵਿੱਚ ਇੱਕ ਅਸ਼ਲੀਲ ਫਿਲਮ ਚੱਲ ਪੈਂਦੀ ਹੈ ਤੇ ਜਿਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ। ਦਰਅਸਲ ਵਿਮਾਨ ਜੋ ਹਵਾਈ ਜਹਾਜ਼ ਹੈ ਤੇਤੀ ਹਜ਼ਾਰ ਫੁੱਟ ਦੀ ਉਚਾਈ ਤੇ ਜਾ ਰਿਹਾ ਹੁੰਦਾ ਹੈ, ਪੰਜ ਸੌ ਤੋਂ ਜ਼ਿਆਦਾ ਯਾਤਰੀ ਉਸ ਦੇ ਵਿੱਚ ਸਵਾਰ ਹੁੰਦੇ ਨੇ। ਅਚਾਨਕ ਯਾਤਰੀਆਂ ਦੀ ਸੀਟ ਦੇ ਸਾਹਮਣੇ ਲੱਗੀ ਮਿੰਨੀ ਟੀਵੀ ਸਕਰੀਨ ਤੇ ਅਸ਼ਲੀਲ ਫਿਲਮ ਸ਼ੁਰੂ ਹੋ ਜਾਂਦੀ ਹੈ, ਜਿਸ ਨੂੰ ਦੇਖ ਕੇ ਹੜਕੰਪ ਉਦੋਂ ਮਚਦਾ ਹੈ ਜਦੋਂ ਲੋਕ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਨੇ, ਬੱਚੇ ਆਪਣੀਆਂ ਅੱਖਾਂ ਤੇ ਹੱਥ ਰੱਖ ਲੈਂਦੇ ਨੇ। ਪੈਸੰਜਰਸ ਅਚਾਨਕ ਇਸ ਘਟਨਾ ਨੂੰ ਦੇਖ ਕੇ ਸ਼ਰਮਸਾਰ ਹੋ ਜਾਂਦੇ ਨੇ। ਕਈ ਯਾਤਰੀ ਤਾਂ ਇਸ ਹਰਕਤ ਨੂੰ ਦੇਖ ਕੇ ਇੰਨਾ ਕੁ ਭੜਕ ਗਏ ਕਿ ਉਹਨਾਂ ਨੇ ਕਰੂ ਮੈਂਬਰਸ ਨੂੰ ਇਸ ਦੀ ਸ਼ਿਕਾਇਤ ਕਰ ਦਿੱਤੀ। ਆਨਨ ਫਾਨਨ ਦੇ ਵਿੱਚ ਇਹ ਫਿਲਮ ਬੰਦ ਕਰਨ ਦਾ ਤਰੀਕਾ ਲੱਭਿਆ ਜਾਂਦਾ ਹੈ, ਪਰ ਫਿਲਮ ਬੰਦ ਕਰਨ ਦੀ ਕੋਈ ਵੀ ਆਪਸ਼ਨ ਨਹੀਂ ਹੁੰਦੀ। ਇੱਕ ਘੰਟੇ ਦੇ ਬਾਅਦ ਇਹ ਫਿਲਮ ਬੰਦ ਹੁੰਦੀ ਹੈ, ਪਰ ਬਹੁਤ ਹੀ ਕੜੀ ਮੁਸ਼ੱਕਤ ਦੇ ਨਾਲ। ਤੇ ਉਸ ਤੋਂ ਬਾਅਦ ਮੀਡੀਆ ਰਿਪੋਰਟਸ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਕਿਵੇਂ ਕੁਵਾਈਟਸ ਏਅਰਲਾਈਨ ਦੀ ਇਹ ਫਲਾਈਟ ਕਿਊ ਐਫ ਉਣੰਜਾ ਜੋ ਹੈ ਆਸਟ੍ਰੇਲੀਆ ਦੇ ਸਿਡਨੀ ਤੋਂ ਜਾਪਾਨ ਦੇ ਹਾਨੋਡਾ ਦੇ ਲਈ ਉਡਾਨ ਭਰ ਕੇ ਜਾ ਰਹੀ ਹੁੰਦੀ ਹੈ ਕਿ ਅਚਾਨਕ ਫਲਾਈਟ ਆਸਮਾਨ ਦੇ ਵਿੱਚ ਪਹੁੰਚਦੀ ਹੈ। ਸਫ਼ਰ ਦਾ ਹਰ ਕੋਈ ਮਜ਼ਾ ਲੈਣ ਦੇ ਵਿੱਚ ਬਿਜ਼ੀ ਹੁੰਦਾ ਹੈ ਕਿ ਅਚਾਨਕ ਇਸ ਫਲਾਈਟ ਦੇ ਵਿੱਚ ਐਂਟਰਟੇਨਮੈਂਟ ਸਿਸਟਮ ਤੇ ਅਸ਼ਲੀਲ ਫਿਲਮ ਚੱਲਣ ਲੱਗਦੀ ਹੈ ਤੇ ਇਸ ਮੂਵੀ ਦੇ ਵਿੱਚ ਕਾਫੀ ਜ਼ਿਆਦਾ ਅਸ਼ਲੀਲ ਕੰਟੈਂਟ ਹੁੰਦਾ ਹੈ, ਜਿਹਨੂੰ ਦੇਖ ਕੇ ਮਹਿਲਾਵਾਂ, ਬੱਚੇ ਅਨਕੰਫਰਟੇਬਲ ਹੋਣ ਲੱਗਦੇ ਨੇ। ਤਾਂ ਜਿਸ ਤੋਂ ਬਾਅਦ ਇਸ ਨੂੰ ਜਿਹੜਾ ਹੈ ਕੰਟੈਂਟ ਜੋ ਦਿਖਾਇਆ ਗਿਆ ਹੁੰਦਾ ਹੈ, ਪੈਸੰਜਰ ਜਿਹੜੇ ਨੇ ਇਸ ਦੀ ਆਵਾਜ਼ ਤੱਕ ਬੰਦ ਕਰ ਦਿੰਦੇ ਨੇ, ਡਿਸਪਲੇ ਤੱਕ ਉਹਨਾਂ ਨੂੰ ਬੰਦ ਕਰਨੀ ਪੈ ਜਾਂਦੀ ਹੈ। ਬਹੁਤ ਹੀ ਕੜੀ ਮੁਸ਼ੱਕਤ ਦੇ ਨਾਲ ਸ਼ਰਮਸਾਰ ਹੋਣ ਤੋਂ ਬਾਅਦ ਇੱਕ ਘੰਟੇ ਦੇ ਅੰਦਰ ਅੰਦਰ ਇਸ ਫਿਲਮ ਨੂੰ ਬੰਦ ਕਰਵਾਇਆ ਜਾਂਦਾ ਹੈ। ਇਹ ਘਟਨਾ ਨਿਕਲ ਕੇ ਜਦੋਂ ਸਾਹਮਣੇ ਆਈ ਤਾਂ ਕਾਫੀ ਲੋਕ ਸੋਚਾਂ ਦੇ ਵਿੱਚ ਪੈ ਗਏ ਕਿ ਫਿਲਮ ਸਫ਼ਰ ਦੇ ਦੌਰਾਨ ਕਿਸ ਤਰੀਕੇ ਦੇ ਨਾਲ ਸ਼ੁਰੂ ਹੋਈ ਤੇ ਕਿਸ ਤਰੀਕੇ ਦੇ ਨਾਲ ਗਲਤੀ ਦੇ ਨਾਲ ਅਜਿਹੀ ਫਿਲਮ ਜਿਹੜੀ ਹੈ ਉਹ ਯਾਤਰੀਆਂ ਦੇ ਸਾਹਮਣੇ ਲਗਾ ਦਿੱਤੀ ਗਈ, ਤੇ ਜਿਸ ਤੋਂ ਬਾਅਦ ਕਾਫੀ ਉਹਨਾਂ ਨੂੰ ਮਾਫੀ ਵੀ ਮੰਗਣੀ ਪੈਂਦੀ ਹੈ। ਏਅਰਲਾਈਨ ਦੀ ਜਦੋਂ ਜਾਂਚ ਕੀਤੀ ਜਾਂਦੀ ਹੈ, ਕਰੂ ਮੈਂਬਰਸ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਸਿਸਟਮ ਦੇ ਵਿੱਚ ਕੁਝ ਖਰਾਬੀ ਆ ਗਈ ਸੀ, ਜਿਸ ਕਰਕੇ ਪਸੰਦੀਦਾ ਪ੍ਰੋਗਰਾਮ ਜੋ ਇੰਸਟਾਲ ਕਰਨਾ ਸੀ ਪਰ ਕੁਝ ਗਲਤੀ ਦੇ ਨਾਲ ਅਜਿਹਾ ਕੰਟੈਂਟ ਪੈਸੰਜਰਸ ਦੇ ਸਾਹਮਣੇ ਸ਼ੁਰੂ ਹੋ ਜਾਂਦਾ ਹੈ। ਸੋ ਤੁਸੀਂ ਕਿਵੇਂ ਸੋਚਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਨਾਲ ਅਜਿਹਾ ਕਿਤੇ ਹੋਇਆ ਹੋਵੇਗਾ ਜਾਂ ਹੋਵੇ ਤਾਂ ਤੁਸੀਂ ਕੀ ਕਰੋਗੇ? ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਨਾ।